ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
Diljit dosanjh ਦੇ ਸਾਹਮਣੇ ਇਸ ਨੌਜਵਾਨ ਨੇ ਇਸ ਕੁੜੀ ਨੂੰ ਪ੍ਰਪੋਜ਼ ਕੀਤਾ ਹੈਗਾ ਤੇ ਉੱਥੇ ਹੀ ਨ- diljit dosanjh ਦੇ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੱਤੀ ਹੈ ਕਿ ਬਹੁਤ ਵਧੀਆ ਗੱਲ ਹੈ ਅ, ਤੇ ਕੁੜੀ ਨੂੰ ਵੀ ਇਹ ਗੱਲ ਆਖੀ ਹੈ ਕਿ ਜੇ ਇਹ ਤੈਨੂੰ ਅ, ਗੁੱਸਾ ਕਰਦਾ ਹੈਗਾ ਤਾਂ ਮੈਨੂੰ ਜ਼ਰੂਰ ਕਾਲ ਕਰੀ। ਦੱਸਦੇ ਕਿ ਮੁੰਡੇ ਨੇ ਕੁੜੀ ਨੂੰ ਤੇਰਾਂ ਸਾਲਾਂ ਬਾਅਦ diljit dosanjh ਦੇ ਸਾਹਮਣੇ ਪ੍ਰਪੋਜ਼ ਕੀਤਾ ਹੈ। ਦੁਸਾਂਝਾਂ ਵਾਲੇ ਨੇ ਵੀ ਰੋਮਾਂਟਿਕ ਗੀਤ ਗਾਇਆ ਹੈ ਇਹਨਾਂ ਦੇ ਪ੍ਰਪੋਜ਼ ਦੇ ਉੱਤੇ। ਤਾਂ ਆਓ ਦੇਖਦੇ ਹਾਂ ਇਹਨਾਂ ਦੀ ਆ ਖੂਬਸੂਰਤ ਵੀਡੀਓ।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ।
ਲੈ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ ਪ੍ਰਪੋਜ਼ ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद।
ਹੈ?
तेरह साल भी साथ में है, तेरह साल बाद।
तेरह साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है। तेरह साल बाद आपने प्रपोज किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
Diljit dosanjh ਦੇ ਸਾਹਮਣੇ ਇਸ ਨੌਜਵਾਨ ਨੇ ਇਸ ਕੁੜੀ ਨੂੰ ਪ੍ਰਪੋਜ਼ ਕੀਤਾ ਹੈਗਾ ਤੇ ਉੱਥੇ ਹੀ ਨ- diljit dosanjh ਦੇ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੱਤੀ ਹੈ ਕਿ ਬਹੁਤ ਵਧੀਆ ਗੱਲ ਹੈ ਅ, ਤੇ ਕੁੜੀ ਨੂੰ ਵੀ ਇਹ ਗੱਲ ਆਖੀ ਹੈ ਕਿ ਜੇ ਇਹ ਤੈਨੂੰ ਅ, ਗੁੱਸਾ ਕਰਦਾ ਹੈਗਾ ਤਾਂ ਮੈਨੂੰ ਜ਼ਰੂਰ ਕਾਲ ਕਰੀ। ਦੱਸਦੇ ਕਿ ਮੁੰਡੇ ਨੇ ਕੁੜੀ ਨੂੰ ਤੇਰਾਂ ਸਾਲਾਂ ਬਾਅਦ diljit dosanjh ਦੇ ਸਾਹਮਣੇ ਪ੍ਰਪੋਜ਼ ਕੀਤਾ ਹੈ। ਦੁਸਾਂਝਾਂ ਵਾਲੇ ਨੇ ਵੀ ਰੋਮਾਂਟਿਕ ਗੀਤ ਗਾਇਆ ਹੈ ਇਹਨਾਂ ਦੇ ਪ੍ਰਪੋਜ਼ ਦੇ ਉੱਤੇ। ਤਾਂ ਆਓ ਦੇਖਦੇ ਹਾਂ ਇਹਨਾਂ ਦੀ ਆ ਖੂਬਸੂਰਤ ਵੀਡੀਓ।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ।
ਲੈ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ ਪ੍ਰਪੋਜ਼ ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद।
ਹੈ?
तेरह साल भी साथ में है, तेरह साल बाद।
तेरह साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है। तेरह साल बाद आपने प्रपोज किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।